On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਪਹਿਲਾਂ ਹਰਿਆਣਾ ਤੇ Punjab ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹੁਣ ਹਲਚਲ ਮਚੀ ਤੇ ਹੁਣ ਯੂਨੀਵਰਸਿਟੀ ਦੇ ਨਾਮ ਨੂੰ ਲੈ ਕੇ ਹਲਚਲ ਮਚ ਚੁੱਕੀ ਹੈ। ਮੇਰੇ ਨਾਲ ਸਾਥ ਦੇ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਯੂਨੀਵਰਸਿਟੀ ਦੇ ਨਾਮ ਬਦਲਣ ਨੂੰ ਲੈ ਕੇ ਕੀ ਮਾਮਲਾ ਹੈ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਮਾਮਲਾ ਹੈ?
ਸਤਿ ਸ਼੍ਰੀ ਅਕਾਲ ਜੀ। ਕੁਛ ਦਿਨ ਪਹਿਲਾਂ ਜਿਹੜੇ Punjab ਯੂਨੀਵਰਸਿਟੀ ਸਟੂਡੈਂਟ ਕਾਉਂਸਲ ਦੇ ਜਿਹੜੇ ਇੰਡੀਪੈਂਡੈਂਟ ਇੱਕ ਪ੍ਰੈਜ਼ੀਡੈਂਟ ਜਿੱਤੇ ਨੇ ਅਨੁਰਾਗ ਦਲਾਲ, ਉਹਨਾਂ ਵੱਲੋਂ ਇੱਕ ਮੰਗ ਚੱਕੀ ਗਈ ਹੈ, ਵੀਸੀ ਨੂੰ ਇੱਕ ਮੈਮੋਰੈਂਡਮ ਦਿੱਤਾ ਗਿਆ ਹੈ ਕਿ ਜਿਹੜਾ Punjab ਯੂਨੀਵਰਸਿਟੀ ਦਾ ਨਾਮ ਬਦਲ ਕੇ Punjab ਐਂਡ ਹਰਿਆਣਾ ਯੂਨੀਵਰਸਿਟੀ ਕੀਤਾ ਜਾਵੇ। ਅਤੇ ਉਸ ਦੇ ਨਾਲ ਵੀ ਉਹ ਤੋਂ ਅਗਲਾ ਸਟੈਪ ਹੈ ਵੀ ਜਿੰਨੇ ਵੀ ਇੱਥੇ ਦੇ ਹਰਿਆਣੇ ਦੇ ਐਫੀਲੀਏਟਡ ਕਾਲਜਿਸ ਨੇ ਵੀ ਉਹਨਾਂ ਨੂੰ ਹਰਿਆਣੇ ਨਾਲ ਯੂਨੀਵਰਸਿਟੀ ਨੂੰ ਐਫੀਲੀਏਟ ਕੀਤਾ ਜਾਵੇ। ਸੋ ਇਹਨਾਂ ਦੀ ਪਾਰਟੀ ਵੱਲੋਂ, ਮਤਲਬ ਇੰਡੀਵਿਜੂਅਲ ਜਿਹੜੇ ਅਨੁਰਾਗ ਦਲਾਲ ਨੇ, ਇਹਨਾਂ ਵੱਲੋਂ ਬੜੇ ਜ਼ੋਰ ਨਾਲ ਹਰਿਆਣੇ ਦੇ ਐਮਪੀ ਨੇ ਦੀਪਿੰਦਰ ਹੁੱਡਾ, ਉਹਨਾਂ ਦੀ ਸਪੋਰਟ ਦੇ ਨਾਲ ਇਹ ਮਸਲਾ ਚੱਕਿਆ ਗਿਆ ਹੈ ਕਿ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ ਅਤੇ ਹਰਿਆਣੇ ਦੇ ਬਰਾਬਰ ਵਿੱਚ ਸ਼ਮੂਲੀਅਤ ਹੋਵੇ।
ਕਿਉਂ ਬਦਲਿਆ ਜਾਵੇ ਯੂਨੀਵਰਸਿਟੀ, Punjab ਯੂਨੀਵਰਸਿਟੀ? ਕਿਉਂਕਿ ਹਰਿਆਣਾ ਤਾਂ Punjab ਤੋਂ ਹੀ ਨਿਕਲ ਕੇ ਗਿਆ ਹੈ, ਤਾਂ ਫਿਰ ਇਸ ਤੋਂ ਨਾਮ ਕਿਉਂ ਚੇਂਜ ਕਰਨਾ Punjab?
ਇਹੀ ਤਾਂ ਗੱਲ ਸਮਝਣ ਦੀ ਹੈ ਨਾ ਇੱਥੇ ਵੀ ਜਦੋਂ 1882 'ਚ ਲਾਹੌਰ 'ਚ Punjab ਯੂਨੀਵਰਸਿਟੀ ਬਣੀ, ਵੀ ਉਹ ਵੀ ਸਿੱਖ ਸਰਦਾਰਾਂ ਨੇ ਆਪਦੇ ਸਰਮਾਏ ਤੋਂ ਬਣਾਈ ਯੂਨੀਵਰਸਿਟੀ। ਉਹ ਤੋਂ ਬਾਅਦ ਵੰਡ ਮਗਰੋਂ ਜਦੋਂ ਇੱਥੇ ਯੂਨੀਵਰਸਿਟੀ ਆਈ ਤਾਂ ਇਹ Punjab ਦੀ ਯੂਨੀਵਰਸਿਟੀ ਹੈ। 1966 ਦਾ ਜਿਹੜਾ Punjab ਰੀਆਰਗੇਨਾਈਜੇਸ਼ਨ ਐਕਟ ਹੈ, ਉਸ ਦੌਰਾਨ Punjab ਦੇ ਇਹ ਯੂਨੀਵਰਸਿਟੀ Punjab ਨੂੰ ਆਈ ਅਤੇ ਜਿਹੜੀ ਹਿਮਾਚਲ ਨੇ ਆਪਦੀ ਸ਼ਿਮਲਾ ਯੂਨੀਵਰਸਿਟੀ ਬਣਾਈ ਹੈ ਅਤੇ ਹਰਿਆਣੇ ਨੇ ਆਪਦੀ ਕੁਰੂਕਸ਼ੇਤਰ ਯੂਨੀਵਰਸਿਟੀ, ਆਪਦੀ ਸਟੇਟ ਯੂਨੀਵਰਸਿਟੀਆਂ ਇਸਟੈਬਲਿਸ਼ ਕਰ ਲਈਆਂ ਨੇ। ਸੋ ਪਰ ਇਹ ਕੰਟਰੋਵਰਸੀ ਸ਼ੁਰੂ ਤੋਂ ਰਹੀ ਹੈ ਕਿ ਜਿਹੜਾ ਪਹਿਲਾਂ Punjab ਦੇ ਪਾਣੀ ਦਾ ਮਸਲਾ ਹੋਇਆ, ਕੈਪੀਟਲ ਦਾ ਮਸਲਾ ਹੋ ਗਿਆ, ਹੁਣ ਯੂਨੀਵਰਸਿਟੀ ਦਾ ਮਸਲਾ ਆ ਗਿਆ ਵੀ ਇੱਥੇ ਬੱਚੇ ਬਿਹਾਰ ਦੇ ਵੀ ਪੜ੍ਹਦੇ ਨੇ, ਕੱਲ੍ਹ ਨੂੰ ਉਹ ਬੱਚੇ ਕਲੇਮ ਕਰਨਗੇ ਕਿ Punjab ਐਂਡ ਬਿਹਾਰ ਯੂਨੀਵਰਸਿਟੀ ਕੀਤਾ ਜਾਵੇ। ਇੱਥੇ ਬੱਚੇ ਲੇਹ ਲਦਾਖ ਦੇ ਪੜ੍ਹਦੇ ਨੇ, ਉਹ ਕੱਲ੍ਹ ਨੂੰ ਕਹਿਣਗੇ। ਮਤਲਬ ਇੱਥੇ ਇਹ ਹੈ ਕਿ ਸਾਰਿਆਂ ਦਾ ਜੀਓ ਆਇਆ ਹੈਗਾ, ਬੱਚੇ ਸਾਰੇ ਕਿਤੇ ਆ ਕੇ ਪੜ੍ਹਨ, ਬਟ ਜਿਹੜਾ ਇਸ ਯੂਨੀਵਰਸਿਟੀ 'ਤੇ ਕਲੇਮ ਹੈ ਹਿਸਟੋਰੀਕਲੀ, ਕਲਚਰਲੀ, ਫਾਈਨੈਂਸ਼ੀਅਲੀ ਸਾਰੇ ਪਾਸੇ ਨੂੰ ਉਹ Punjab ਦਾ ਬਣਦਾ ਹੈ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਹਰਿਆਣਾ ਦੇ ਨਾਲ ਪਹਿਲਾਂ ਪਾਣੀਆਂ ਦਾ ਮੁੱਦਾ ਚੱਲ ਰਿਹਾ ਸੀ, ਇਸ ਨੂੰ ਲੈ ਕੇ ਹੀ Punjab ਯੂਨੀਵਰਸਿਟੀ ਦਾ ਜੋ ਹੈ ਦੁਬਾਰਾ ਤੋਂ ਮੁੱਦਾ ਚੁੱਕਿਆ ਜਾ ਰਿਹਾ Punjab ਨੂੰ ਲੜਨ ਲਈ?
ਜੀ ਬਿਲਕੁਲ, ਮਤਲਬ ਇਹ ਦੇਖੀਏ ਵੀ ਹੁਣ 2027 ਦੀਆਂ ਇਲੈਕਸ਼ਨਾਂ ਵੀ ਆ ਰਹੀਆਂ ਨੇ। 2027 ਤੋਂ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਜਿਵੇਂ ਹੁਣ Punjab 'ਚ ਅੱਜ ਤੱਕ ਵੀ ਕਦੇ ਸੈਂਟਰ ਦੇ ਨਾਲ ਦੀ ਸਰਕਾਰ ਨਹੀਂ ਆਈ, ਸੋ ਉੱਥੇ ਇੱਕ ਇਹੋ ਜਿਹਾ ਨੈਰੇਟਿਵ ਸਿਰਜਣਾ ਕਿ ਜਿਹੜੇ ਬਾਕੀ ਜਿਹੜੇ ਮਤਲਬ ਸੈਂਟਰ ਦੇ ਨਾਲ ਚੱਲਣ ਵਾਲੇ ਲੋਕ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੇ ਜਿਹੜੇ ਤੰਤਰ ਨੇ ਇਹ ਚੱਲ ਰਹੇ ਨੇ। ਵੀ BBMB board ਦਾ ਮਸਲਾ ਚੱਲ ਰਿਹਾ ਹੈ, Punjab ਦੇ ਵਿੱਚ ਫੈਕਟਰੀਆਂ ਦਾ ਮਸਲਾ ਚੱਲ ਰਿਹਾ ਹੈ, ਉੱਥੇ ਇੱਕ ਨਵਾਂ ਮਸਲਾ ਆ ਜਾਂਦਾ ਕਿ ਜਿਹੜੀ Punjab ਦੀ ਇੱਕੋ ਇੱਕ ਜਿਹੜੀ ਵੱਡੀ ਯੂਨੀਵਰਸਿਟੀ ਹੈ ਉਹਦਾ ਨਾਮ ਬਦਲ ਕੇ ਹਰਿਆਣੇ ਨਾਲ ਉਹਦਾ ਨਾਮ ਜੋੜਨਾ। ਸੋ ਇਹ ਸਿੱਧਾ ਇੱਕ ਇਹ ਹੈ ਕਿ ਪੋਲੀਟੀਕਲ ਸਟੰਟ ਚੱਲ ਰਹੇ ਨੇ, Punjab ਨੂੰ ਵਾਰ ਦੇ ਵਾਰ ਇੱਕ ਤੋਂ ਬਾਅਦ ਇੱਕ ਢਾਹ ਲਾਉਣ ਦੀ ਕੋਸ਼ਿਸ਼ ਦਾ ਹੀ ਹਿੱਸਾ ਇਹ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਰਿਆਣਾ ਜੋ ਹੈ ਚੰਡੀਗੜ੍ਹ ਦੀ ਰਾਜਧਾਨੀ ਹੈ, ਚੰਡੀਗੜ੍ਹ ਜੋ ਹਰਿਆਣੇ ਦੀ ਰਾਜਧਾਨੀ ਹੈ, ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਤਾਂ ਹੀ ਜੋ ਹੈ Punjab ਯੂਨੀਵਰਸਿਟੀ ਦਾ ਨਾਮ ਹਰਿਆਣਾ ਦੇ ਨਾਮ ਤੋਂ ਵੀ ਰੱਖਿਆ ਜਾਵੇ।
ਨਹੀਂ, ਇਹ ਤਾਂ ਦੇਖੋ ਜੀ, ਇਹ ਕਾਨੂੰਨੀ ਤੌਰ 'ਤੇ ਗੱਲ ਹੁੰਦੀ ਹੈ ਵੀ ਜਦੋਂ ਵੀ ਕੋਈ ਨਵੀਂ ਸਟੇਟ ਬਣਦੀ ਹੈ, ਜਿਵੇਂ Punjab 1966 ਦੇ ਵਿੱਚ ਹਰਿਆਣਾ ਅੱਡ ਹੋਇਆ, ਤਾਂ ਇਹ ਹਰਿਆਣੇ ਦਾ ਬਣਦਾ ਕਿ ਹਰਿਆਣੇ ਨੂੰ ਇੱਕ ਨਵੀਂ ਕੈਪੀਟਲ ਇਸਟੈਬਲਿਸ਼ ਕਰਨ ਦੀ ਜਿਹੜੀ ਗੱਲ ਹੁੰਦੀ ਹੈ ਵੀ ਹਰਿਆਣੇ ਦੀ ਇੱਕ ਵੱਖਰੀ ਕੈਪੀਟਲ, ਜਿਹੜੀ ਪਹਿਲੀ ਕੈਪੀਟਲ ਹੁੰਦੀ ਹੈ ਉਹ ਪ੍ਰੀਵੀਅਸ ਸਟੇਟ ਨੂੰ ਜਾਂਦੀ ਹੈ। ਯਾਨੀ ਕਿ ਚੰਡੀਗੜ੍ਹ ਦੀ ਜਿਹੜੀ ਕੈਪੀਟਲ ਹੈ ਇਹ Punjab ਦੀ ਹੋਣੀ ਸੀ, ਹਰਿਆਣੇ ਦੀ ਵੱਖਰੀ ਇਸਟੈਬਲਿਸ਼ ਹੋਣੀ ਸੀ, ਉਹ ਨਹੀਂ ਹੋਈ, ਉਹ ਵੱਖਰੀ ਗੱਲ ਹੈ।
ਪਰ ਉਸ ਦੇ ਬਾਵਜੂਦ ਇਕੱਲੀ ਇਹ ਨਹੀਂ ਗੱਲ ਕਿ ਇੱਥੇ ਇਹ ਕੈਪੀਟਲ ਹਰਿਆਣੇ ਦੀ ਵੱਜ ਰਹੀ ਹੈ ਇਸ ਟਾਈਮ। ਜਿੰਨੇ Punjab ਦੇ 201 ਕਾਲਜ ਨੇ, ਉਹ PU ਦੇ ਨਾਲ ਐਫੀਲੀਏਟਡ ਨੇ। PU ਦੇ ਜਿੰਨੇ ਵੀ ਐਫੀਲੀਏਟਡ ਕਾਲਜ ਨੇ, ਉਹ ਸਾਰੇ Punjab 'ਚ ਸਥਿਤ ਨੇ। ਉਸ ਤੋਂ ਬਾਅਦ ਜਿਹੜਾ ਮਤਲਬ ਇੱਥੇ ਦਾ ਫੰਡ ਹੈ, ਜਾਂ ਤਾਂ ਇੱਥੇ UGC fund ਦੇ ਰਿਹਾ, ਬਾਕੀ ਸਾਰੇ ਦਾ ਸਾਰਾ ਫੰਡ ਹੈ ਜਿਹੜਾ 91 ਕਰੋੜ ਦੇ ਲਾਗੇ, ਜਿਹੜਾ ਲੱਖ ਦੇ ਲਾਗੇ ਵੀ ਉਹ Punjab ਦਿੰਦਾ ਏ। ਉਹ ਹਰ ਸਾਲ Punjab ਤੋਂ ਫੰਡ ਆਉਂਦਾ। ਉਸ ਤੋਂ ਬਾਅਦ ਜਿੰਨੀ ਫੀਸਾਂ ਨੇ Punjab ਦੇ ਕਾਲਜਾਂ ਤੋਂ ਆਉਂਦੀਆਂ, ਉਹ Punjab ਯੂਨੀਵਰਸਿਟੀ ਨੂੰ ਏਡ ਕਰ ਰਹੀਆਂ ਨੇ, ਜ਼ਿਆਦਾ ਹਰਿਆਣਾ ਫੰਡ ਦੇਵੇ।
ਜਾਂ ਤਾਂ ਹਰਿਆਣਾ ਵਾਲਾ ਵੀ ਫੰਡ
ਇਹ ਮਤਲਬ ਸਿੱਧੀ ਗੱਲ ਇਹ ਹੈ ਕਿ ਹਰਿਆਣਾ ਸਰਕਾਰ ਨੇ ਫੰਡ ਦੀ ਕਮੀ ਕਾਰਨ ਆਪ ਦੀ ਐਫੀਲੀਏਸ਼ਨ ਹੈ ਜਿਹੜੀ ਯੂਨੀਵਰਸਿਟੀ ਤੋਂ ਵਾਪਸ ਲਿੱਤੀ ਸੀ ਕਿਸੇ ਟਾਈਮ। ਹਿਮਾਚਲ ਦਾ ਵੀ ਸੇਮ ਸਿਚੁਏਸ਼ਨ ਰਹੀ ਹੈ, ਉਹਨਾਂ ਨੇ ਆਪ ਦੀ ਵਾਪਸ ਲਿੱਤੀ ਹੈ। ਇਹਨਾਂ ਨੇ ਜਦੋਂ ਆਪ ਦੀ ਆਪ ਦੀ ਯੂਨੀਵਰਸਿਟੀਆਂ ਬਣਾ ਲਈਆਂ, ਇੱਕ ਨੇ ਸ਼ਿਮਲਾ ਯੂਨੀਵਰਸਿਟੀ ਬਣਾ ਲਈ, ਇੱਕ ਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ। ਸੋ ਉਸ ਦੇ ਬਾਅਦ ਜਦੋਂ ਕ੍ਰਾਈਸਿਸ ਦਾ ਟਾਈਮ ਹੈ, ਉਦੋਂ ਇਹ ਬੰਦੇ ਪੈਰ ਪਿੱਛੇ ਖਿੱਚ ਗਏ। ਹੁਣ ਜਦੋਂ ਯੂਨੀਵਰਸਿਟੀ ਦੁਬਾਰਾ ਤੋਂ ਮੁੜ ਤੋਂ ਪ੍ਰੋਫਿਟ ਦੇ ਵਿੱਚ ਜਾਣ ਵਾਲੀ ਹੈ, ਜਦੋਂ ਇਹਦੀ ਰੈਂਕਿੰਗ ਦਿਨ ਪਰ ਦਿਨ ਉੱਪਰ ਜਾ ਰਹੀ ਆ ਹਰੇਕ ਫੀਲਡ 'ਚ, ਉਦੋਂ ਇਹ ਸਾਰੀਆਂ ਸਟੇਟਾਂ ਇਹ ਵਾਪਸ ਕਰ ਰਹੀਆਂ ਨੇ ਕਿ ਸਾਡੀ ਐਫੀਲੀਏਸ਼ਨ ਜੋੜੀ ਜਾਵੇ।
ਪ੍ਰੋਫਿਟ ਦੇ ਚੱਕਰ 'ਚ ਨਾਮ ਲੈਣਾ ਚਾਹੁੰਦੇ ਨੇ, ਕ੍ਰੈਡਿਟ ਵਗੈਰਾ।
ਜੀ ਬਿਲਕੁਲ, ਵੀ ਹੁਣ ਦੇਖਿਆ ਜਾਵੇ ਕਿ ਕੁਝ ਮਹੀਨਿਆਂ ਪਹਿਲਾਂ ਇੱਥੇ ਸੈਨੇਟ ਦਾ ਧਰਨਾ ਚੱਲਿਆ। ਸੈਨੇਟ ਇੱਕ ਗਵਰਨਿੰਗ ਬਾਡੀ ਹੁੰਦੀ ਹੈ Punjab ਯੂਨੀਵਰਸਿਟੀ ਦੀ। ਉੱਥੇ ਅਸੀਂ ਇਹ ਗੱਲ ਕਲੇਮ ਕਰਦੇ ਹਾਂ, ਵਿਦਿਆਰਥੀ ਜਥੇਬੰਦੀ ਸਾਥੀ ਇਹ ਕਲੇਮ ਕਰਦੀ ਹੈ ਕਿ ਉੱਥੇ ਸਭ ਤੋਂ ਵੱਧ Punjab ਦੀਆਂ ਧਿਰਾਂ ਨੇ ਹਿੱਸੇਦਾਰੀ ਪਾਈ ਹੈ। ਜਦੋਂ ਅਸੀਂ ਗੱਲ ਕੀਤੀ ਹੈ, ਨਾ ਉੱਥੇ ਸਾਡੇ ਨਾਲ ਹਿਮਾਚਲ ਦੀਆਂ ਜਥੇਬੰਦੀਆਂ ਆ ਕੇ ਖੜੀਆਂ, ਨਾ ਸਾਡੇ ਨਾਲ ਹਰਿਆਣੇ ਦੀਆਂ ਜਥੇਬੰਦੀਆਂ ਆ ਕੇ ਖੜੀਆਂ। ਵੀ ਗੱਲ ਇਹ ਹੈ ਕਿ ਤੁਸੀਂ ਸਿਰਫ ਪ੍ਰੋਫਿਟ ਬਾਰੇ ਆਉਣਾ। ਜਦੋਂ ਜੰਗ ਦਾ ਟਾਈਮ ਹੈ, ਜਦੋਂ ਕ੍ਰਾਈਸਿਸ ਦਾ ਟਾਈਮ ਹੈ, ਜਦੋਂ ਲੋ ਪੀਰੀਅਡ ਚੱਲ ਰਿਹਾ ਕਿਸੇ ਵੀ ਉਹਦਾ, ਉਦੋਂ ਤੁਸੀਂ ਖੜ੍ਹ ਨਹੀਂ ਰਹੇ ਨਾਲ।
ਜਦੋਂ ਲਾਸ ਸੀਗਾ ਉਦੋਂ ਕੋਈ ਗਵਰਨਮੈਂਟ ਨਹੀਂ ਅੱਗੇ ਆਈ।
ਉਦੋਂ ਕੋਈ ਗਵਰਨਮੈਂਟ ਨਹੀਂ ਆਈ, ਉਦੋਂ ਕੋਈ ਸਟੂਡੈਂਟ ਜਥੇਬੰਦੀ ਨਹੀਂ ਆਈ, ਕੋਈ ਸਟੂਡੈਂਟ ਲੀਡਰ ਨਹੀਂ ਆਇਆ। ਉਦੋਂ ਸਾਰੇ ਬੰਦਿਆਂ ਨੇ ਪੈਰ ਪਿੱਛੇ ਖਿੱਚੇ ਨੇ। ਅੱਜ ਇਹਨਾਂ ਦਾ ਇਹ ਹੋਊਗਾ ਕਲੇਮ ਕਿ ਅਸੀਂ Punjab ਐਂਡ ਹਰਿਆਣਾ ਇਹਦਾ ਜਿਹੜਾ ਨਾਮ ਬਦਲਿਆ ਜਾਵੇ। ਕਿਉਂ ਬਦਲਿਆ ਜਾਵੇ? ਪਰ ਇਹ ਗੱਲ ਹੈ,
ਮੁੱਦਾ ਤਾਂ ਇਹ ਵੀ ਉੱਠਦਾ ਹੈ ਨਾ ਕਿ ਹਰਿਆਣਾ ਜਿਹੜੀ ਆ ਰਾਜਧਾਨੀ ਹੈ, ਪਹਿਲਾਂ ਵੀ ਤਾਂ ਸੀਗੀ, ਤੇ ਹੁਣ ਪਾਣੀਆਂ ਦੇ ਮੁੱਦੇ ਤੋਂ ਬਾਅਦ ਹੀ ਕਿਉਂ ਚੱਕਿਆ ਜਾ ਰਿਹਾ, ਜਦ ਪਾਣੀਆਂ ਦਾ ਮੁੱਦਾ ਨਹੀਂ ਸੁਲਝਿਆ ਇਹਨਾਂ ਤੋਂ?
ਮਸਲਾ ਇਹੀ ਹੈ ਨਾ ਵੀ ਇਹ ਚੀਜ਼ ਦੇਖੀ ਜਾਵੇ ਕਿ ਜਿਹੜੀ ਇੱਕ ਬਾਰਡਰ ਸਟੇਟ ਹੋਣ ਦੇ ਨਾਤੇ ਨਾਲ ਦੇ ਨਾਲ ਇਹ ਇੱਕ ਮਿਨੋਰਟੀ ਕਮਿਊਨਿਟੀ ਦੀ ਇੱਕ ਸਟੇਟ ਹੈ। ਇੱਥੇ ਜਿੱਥੇ ਇੱਕ ਪੂਰੇ ਦੇਸ਼ ਦੇ ਵਿੱਚ ਇੱਕ ਮਿਨੋਰਟੀ ਸੈਕਸ਼ਨ ਇੱਥੇ ਰਹਿ ਰਿਹਾ ਹੈ, ਉਹ 'ਚ ਡਿਸਟਰਬੈਂਸ ਪੈਦਾ ਕਰਨਾ, ਉੱਥੇ ਜਦ ਤੱਕ ਡਿਸਟਰਬੈਂਸ ਪੈਦਾ ਨਹੀਂ ਹੋਊਗੀ ਤਾਂ ਜਿਹੜੀ ਸੈਂਟਰ ਦੀ ਉਹ ਹੈ, ਸੈਂਟਰ ਸਮੂਥਲੀ ਨਹੀਂ ਵਰਕ ਕਰੂਗਾ। ਸੋ ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ ਜਿਹੜੀ ਮਿਨੋਰਟੀ ਕਮਿਊਨਿਟੀ ਹੈ, ਮਿਨੋਰਟੀ ਸਟੇਟ ਹੈ, ਉਹਦੇ 'ਚ ਹਮੇਸ਼ਾ ਡਿਸਟਰਬੈਂਸ ਪੈਦਾ ਰਹੂਗਾ। ਉਹ ਪਹਿਲਾਂ ਪਾਣੀ ਦੇ ਮਸਲੇ 'ਤੇ ਰਿਹਾ ਕਿ SYL ਦਾ ਚੱਲਿਆ, ਉਸ ਤੋਂ ਬਾਅਦ ਗੱਲ ਚੱਲੀ ਹੈ ਕਿ ਸਰਸਵਤੀ ਕਨਾਲ ਕੱਢਣੀ ਹੈ ਵੀ ਹਰਿਆਣੇ ਨੂੰ ਸਿੱਧਾ ਪਾਣੀ ਜਾਊਗਾ ਰਾਜਸਥਾਨ ਨੂੰ, ਅਤੇ ਉਹ ਮਸਲਿਆਂ ਦੇ ਨਾਲ ਨਾਲ BBMB board ਦਾ ਮਸਲਾ ਚੱਲਿਆ, ਉਹ ਸਾਰਾ ਸੈਂਟਰ ਦੇ ਅੰਡਰ ਗਿਆ, ਉੱਥੇ ਸਾਡੀ ਕੋਈ ਉੱਥੇ ਨੁਮਾਇੰਦਗੀ ਨਹੀਂ ਹੈਗੀ। ਅਤੇ ਉਸ ਦੇ ਬਾਅਦ ਇਹ ਯੂਨੀਵਰਸਿਟੀ ਦਾ ਆ ਗਿਆ ਵੀ ਜਿੰਨੀਆਂ ਭਾਵੇਂ JNDU ਹੈ, ਲੁਧਿਆਣੇ ਐਗਰੀਕਲਚਰ ਯੂਨੀਵਰਸਿਟੀ ਹੈ, ਪਟਿਆਲਾ ਯੂਨੀਵਰਸਿਟੀ ਹੈ, ਸਟੇਟ ਦੀਆਂ ਯੂਨੀਵਰਸਿਟੀਆਂ ਨੇ Punjab ਸਟੇਟ ਦੀਆਂ, ਉਹਨਾਂ ਦਾ ਜਿਹੜਾ ਜੂਰੀਡਿਕਸ਼ਨ ਆ ਉਹ ਵੀ ਬੜੀ ਘੱਟ ਹੈ। ਇਕਲੌਤੀ ਇਹੋ ਜਿਹੀ ਜੂਰੀਡਿਕਸ਼ਨ ਵਾਲੀ ਯੂਨੀਵਰਸਿਟੀ ਹੈ ਜਿਹੜੀ ਲੇਹ ਲਦਾਖ ਤੋਂ ਵੀ ਬੱਚੇ ਆਉਂਦੇ ਨੇ, ਹਿਮਾਚਲ ਤੋਂ ਵੀ ਆ ਰਹੇ ਹੈ, ਰਾਜਸਥਾਨ ਹਰਿਆਣੇ ਤੋਂ ਆ ਰਹੇ ਨੇ, ਦਿੱਲੀ ਅਤੇ ਆਊਟਰ ਸਟੇਟ ਬਿਹਾਰ ਤੋਂ ਵੀ ਆ ਰਹੇ ਨੇ, ਆਲ ਓਵਰ ਆ ਰਹੇ ਨੇ।
ਆਲ ਓਵਰ ਇੰਡੀਆ ਤੋਂ ਹੀ ਮੋਸਟਲੀ ਸਟੂਡੈਂਟਸ ਆ।
ਸੋ ਇੱਥੇ ਮਤਲਬ ਇਹੋ ਜਿਹੀਆਂ ਇੰਸਟੀਟਿਊਸ਼ਨਾਂ ਦੇ ਵਿੱਚ ਡਿਸਟਰਬੈਂਸ ਪੈਦਾ ਕਰਨਾ ਇਹ ਸਟੇਟ ਦਾ ਜਿਹੜਾ ਕੰਮ ਹੁੰਦਾ ਹੈ, ਤਾਂ ਕਿ ਜਿਹੜੀ ਸੈਂਟਰ ਹੈ ਜਾਂ ਬਾਕੀ ਜਿਹੜੀ ਮੈਜੋਰਟੀ ਸਟੇਟਾਂ ਨੇ ਵੀ ਉਹ ਸਮੂਥਲੀ ਰਨ ਕਰ ਸਕਣ।
ਜਿਹੜੇ ਲੋਕ Punjab ਯੂਨੀਵਰਸਿਟੀ ਦੇ ਨਾਲ ਹਰਿਆਣੇ ਦਾ ਨਾਮ ਜੋੜਨ ਦੀ ਗੱਲ ਕਰ ਰਹੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ, Punjab ਯੂਨੀਵਰਸਿਟੀ ਕੋਈ 2, 4, 10 ਸਾਲ ਪੁਰਾਣੀ ਨਹੀਂ ਹੈ। Punjab ਯੂਨੀਵਰਸਿਟੀ ਦੀ ਐਗਜ਼ਿਸਟੈਂਸ ਜਦੋਂ ਪਾਕਿਸਤਾਨ ਵੀ ਸਾਡੇ ਮੁਲਕ ਦਾ ਹਿੱਸਾ ਸੀ, ਉਦੋਂ ਐਸਟੈਬਲਿਸ਼ ਹੋਈ ਸੀ ਔਰ ਲਾਹੌਰ 'ਚ ਯੂਨੀਵਰਸਿਟੀ ਐਸਟੈਬਲਿਸ਼ ਸੀ। ਔਰ ਜਦੋਂ ਦੇਸ਼ ਦੀ ਵੰਡ ਹੋਈ, ਉਸ ਤੋਂ ਬਾਅਦ Punjab ਯੂਨੀਵਰਸਿਟੀ ਸੁਭਾਵਿਕ ਤੌਰ ਤੇ Punjab ਦਾ ਇੱਕ ਹੈਰੀਟੇਜ ਸੰਸਥਾ ਹੀ ਨਹੀਂ ਹੈ, ਸਾਡੇ ਕਲਚਰ ਨੂੰ, ਸਾਡੀ ਭਾਸ਼ਾ ਨੂੰ, ਸਾਡੇ ਜਿਹੜੇ ਸੰਸਕਾਰ ਹੈ, ਪੰਜਾਬੀਅਤ, ਉਹਦੀ ਰਿਫਲੈਕਸ਼ਨ ਹੈ। ਔਰ Punjab ਯੂਨੀਵਰਸਿਟੀ ਤੇ Punjab ਦਾ ਨਾ ਸਿਰਫ ਸੰਵਿਧਾਨਿਕ ਬਲਕਿ ਇਮੋਸ਼ਨਲ ਰਿਸ਼ਤਾ ਹੈ ਸਾਡਾ। ਸਾਡਾ ਇਹਦੇ ਨਾਲ ਕਨਸਟੀਟਿਊਸ਼ਨਲ ਰਿਸ਼ਤਾ ਹੀ ਨਹੀਂ, ਇਮੋਸ਼ਨਲ ਰਿਸ਼ਤਾ ਵੀ ਹੈ। ਇਹ ਇੰਨੇ 100 ਸਾਲ ਤੋਂ ਪੁਰਾਣੀ ਸਾਡੀ ਸੰਸਥਾ ਹੈ। ਜਿਹੜੇ ਲੋਕ ਅੱਜ ਕਹਿ ਰਹੇ ਜੀ ਹਰਿਆਣੇ ਦਾ ਇਹਦੇ ਨਾਲ ਨਾਮ ਜੋੜਿਆ ਜਾਵੇ, ਮੈਂ ਦੀਪਿੰਦਰ ਹੁੱਡਾ, ਜਿਹੜੇ ਮੈਂਬਰ ਪਾਰਲੀਮੈਂਟ ਹੈ ਕਾਂਗਰਸ ਦੇ, ਜਿਹੜੇ ਕਿ ਬੀਜੇਪੀ ਦੀ ਬੋਲੀ ਬੋਲ ਰਹੇ, ਔਰ ਉਹਦੇ ਵਾਜਿਬ ਕਾਰਨ ਮੈਂ ਤਾਂ ਕਹਿ ਰਿਹਾ ਕਿ 1973 ਚ ਵਲੰਟਰਲੀ ਦੀਪਿੰਦਰ ਹੁੱਡਾ ਸਾਹਿਬ, ਤੁਹਾਡੇ ਮੁੱਖ ਮੰਤਰੀ ਬੰਸੀ ਲਾਲ ਨੇ ਆਪਣੇ ਸਾਰੇ ਹਰਿਆਣੇ ਦੇ ਕਾਲਜਸ ਦੀ ਐਫੀਲੀਏਸ਼ਨ ਜਿਹੜੀ ਆ Punjab ਯੂਨੀਵਰਸਿਟੀ ਤੋਂ ਕੈਂਸਲ ਕਰਵਾਈ ਸੀ, ਖਤਮ ਕਰਵਾਈ ਸੀ। ਔਰ ਅੱਜ 50 ਸਾਲ ਤੋਂ ਉੱਪਰ ਸਮਾਂ ਹੋ ਗਿਆ, ਤੇ ਕਿਹੜੇ ਮੂੰਹ ਨਾਲ ਤੁਸੀਂ ਹਰਿਆਣੇ ਦਾ ਨਾਮ ਜੋੜਨਾ ਚਾਹੁੰਦੇ ਹੋ? ਹਰਿਆਣਾ ਕੀ Punjab ਯੂਨੀਵਰਸਿਟੀ ਨੂੰ ਕੋਈ ਗ੍ਰਾਂਟ ਦਿੰਦਾ? ਜੇ ਤੁਸੀਂ ਸੋਚਦੇ ਹੋ ਕਿ ਹਰਿਆਣੇ ਦੇ ਬੱਚੇ ਇੱਥੇ ਪੜ੍ਹਦੇ, ਹਰਿਆਣੇ ਦੇ ਬੱਚੇ ਤੇ Punjab ਦੇ ਕਾਲਜਾਂ 'ਚ ਵੀ ਪੜ੍ਹਦੇ ਆ, Punjab ਦੇ ਬੱਚੇ ਬਾਕੀ ਸਟੇਟਾਂ 'ਚ ਵੀ ਪੜ੍ਹਦੇ ਆ, ਔਰ ਇਹਦੇ 'ਚ ਕੋਈ ਰੋਕ ਟੋਕ ਵੀ ਨਹੀਂ ਹੈ। ਲੇਕਿਨ ਜਿਹੜੀ ਇਹ ਤੁਸੀਂ ਅੱਜ ਮੰਗ ਕਰ ਰਹੇ ਹੋ, ਇਹ ਬਿਲਕੁਲ ਇਹਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ। Punjab ਯੂਨੀਵਰਸਿਟੀ Punjab ਦੀ ਅਹਿਮ ਸੰਸਥਾ ਹੈ। ਸਾਡਾ ਇਮੋਸ਼ਨਲ, ਸਾਡਾ ਸੰਵਿਧਾਨਿਕ, ਸਾਡਾ ਕਲਚਰਲ ਰਿਸ਼ਤਾ ਇਹਦੇ ਨਾਲ, ਔਰ ਇਹਦੇ ਨਾਲ ਅਸੀਂ ਬਿਲਕੁਲ ਕਿਸੇ ਹੋਰ ਸਟੇਟ ਦਾ ਨਾਮ ਨਹੀਂ ਜੋੜਨ ਦੇਵਾਂਗੇ। ਜੇ ਤੁਹਾਨੂੰ ਇੰਨਾ ਹੀ ਚਾਅ ਆ ਜਾਂ ਤੁਹਾਨੂੰ ਇੰਨਾ ਹੀ ਸ਼ੌਂਕ ਹੈ ਤੇ ਤੁਸੀਂ ਹਰਿਆਣਾ ਯੂਨੀਵਰਸਿਟੀ ਬਣਾ ਲਓ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ। ਤੁਸੀਂ ਕਿਉਂ Punjab ਯੂਨੀਵਰਸਿਟੀ ਤੇ ਅੱਖ ਰੱਖੀ ਬੈਠੇ ਹੋ? ਸੇਮ ਬੀਜੇਪੀ ਦੀ ਬੋਲੀ ਤੁਸੀਂ ਇਸ ਕਰਕੇ ਬੋਲ ਰਹੇ, ਪਹਿਲਾਂ ਭਾਜਪਾ ਨੇ Punjab ਯੂਨੀਵਰਸਿਟੀ ਦੇ ਪਿਛਲੇ 2 ਸਾਲ ਹੋ ਗਏ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਏ। ਸਾਡਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹੜੀ ਗਵਰਨਿੰਗ ਕਾਉਂਸਲ ਹੈ, ਜਿਹੜੀ ਆਟੋਨਮੀ ਹੈ Punjab ਯੂਨੀਵਰਸਿਟੀ ਦੀ, ਸੈਨੇਟ, ਉਹਨੂੰ ਤੁਸੀਂ ਖਤਮ ਕਰਨਾ ਚਾਹੁੰਦੀ ਹੈ ਭਾਜਪਾ, ਔਰ ਦੀਪਿੰਦਰ ਹੁੱਡਾ ਵੀ ਭਾਜਪਾ ਦੀ ਬੋਲੀ ਬੋਲ ਰਿਹਾ। ਤਾਂ ਦੋਨੋਂ ਤੁਸੀਂ ਇੱਕੋ ਸਿੱਕੇ ਦੇ ਪਹਿਲੂ ਹੋ। ਬੀਜੇਪੀ Punjab ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਕਿਉਂ ਨਹੀਂ ਤੁਸੀਂ ਡਿਮਾਂਡ ਕਰਦੇ ਕਿ Punjab ਯੂਨੀਵਰਸਿਟੀ ਦੇ ਸੈਨੇਟ ਦੇ ਇਲੈਕਸ਼ਨ ਕਰਾਏ ਜਾਣ? ਕੋਈ ਭਾਜਪਾ Punjab ਦਾ ਨੇਤਾ ਬੋਲਣ ਨੂੰ, ਕੋਈ ਰਵਨੀਤ ਬਿੱਟੂ ਜੀ ਹੋਣ, ਜਾਖੜ ਸਾਹਿਬ ਹੋਣ, ਕੈਪਟਨ ਅਮਰਿੰਦਰ ਸਿੰਘ ਜੀ ਹੋਣ, ਤੁਸੀਂ ਕਿਉਂ ਨਹੀਂ ਬੋਲਦੇ ਕਿ Punjab ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਕਾਉਂਸਲ ਹੈ, ਸੈਨੇਟ, ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਉਹਦੇ ਇਲੈਕਸ਼ਨ ਕਿਉਂ ਨਹੀਂ ਕਰਵਾਏ ਜਾ ਰਹੇ? 2 ਸਾਲ ਹੋ ਗਏ ਆ। ਤੁਸੀਂ ਸੈਨੇਟ ਖਤਮ ਕਰਕੇ ਬਿਹਾਈਂਡ ਦਾ ਡੋਰ ਤੁਸੀਂ Punjab ਯੂਨੀਵਰਸਿਟੀ ਨੂੰ ਕਬਜ਼ਾ ਕਰਨਾ ਚਾਹੁੰਦੇ ਹੋ ਔਰ Punjab ਬੀਜੇਪੀ ਇਹਦੇ 'ਚ ਸ਼ਾਮਿਲ ਹੈ ਕਿ ਇਹ ਤੇ ਹਰਿਆਣੇ ਦਾ ਕਬਜ਼ਾ ਕਰਵਾਇਆ ਜਾਵੇ। ਲੇਕਿਨ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਔਰ ਅਸੀਂ Punjabi ਬਿਲਕੁਲ ਜਿਹੜਾ ਹੈ Punjab ਯੂਨੀਵਰਸਿਟੀ ਤੇ ਕਿਸੇ ਦਾ ਦਖਲਅੰਦਾਜ਼ੀ, ਕਿਸੇ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਅਸੀਂ ਸਖਤ ਵਿਰੋਧ ਕਰਾਂਗੇ ਜੇ Punjab ਯੂਨੀਵਰਸਿਟੀ ਨਾਲ ਕਿਸੇ ਹੋਰ ਤਰੀਕੇ ਨਾਲ ਕਿਸੇ ਦਾ ਨਾਮ ਜੋੜਨ ਦੀ ਕੋਈ ਸਾਜ਼ਿਸ਼ ਹੋਈ।
ਜਿਹੜੇ ਦੀਪਿੰਦਰ ਹੁੱਡਾ ਨੇ, ਜੋ ਹਰਿਆਣਾ ਤੋਂ ਲੋਕ ਸਭਾ ਦੇ ਸਾਂਸਦ ਨੇ ਤੇ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਸੀ ਉਹਦੇ ਉਹ ਸਾਂਸਦ ਨੇ, ਉਹਨਾਂ ਨੇ ਇੱਕ ਮੰਗ ਰੱਖੀ ਹੈ। ਉਹ ਮੰਗ ਇਹ ਹੈ ਕਿ Punjab ਯੂਨੀਵਰਸਿਟੀ ਜੋ Punjab ਦੇ ਨੌਜਵਾਨਾਂ ਦਾ ਦਿਲ ਹੈਗਾ, ਉਸ ਦਾ ਨਾਮ ਬਦਲਿਆ ਜਾਵੇ। ਇਹ ਹੁੱਡਾ ਸਾਹਿਬ, ਇਹ ਹੋ ਨਹੀਂ ਸਕਦਾ। ਤੁਸੀਂ ਜਿਹੜੀਆਂ ਮਰਜ਼ੀ ਚਾਲਾਂ ਚੱਲੋ, ਮੰਨਿਆ ਤੁਸੀਂ ਕਾਂਗਰਸ ਦੇ ਸੀਨੀਅਰ ਲੀਡਰ ਹੋ, ਰਾਸ਼ਟਰੀ ਲੀਡਰ ਹੋ, ਪਰ ਇਹ ਹੋਣ ਨਹੀਂ ਦੇਣਗੇ Punjabi. ਮੈਂ ਤਾਂ ਸਵਾਲ ਪੁੱਛਣਾ ਚਾਹੁੰਦਾ ਕਿਉਂਕਿ ਦੀਪਿੰਦਰ ਹੁੱਡਾ ਨੇ ਇਹ ਗੱਲ ਆਖੀ ਹੈ ਕਿ ਉਹ ਮੌਨਸੂਨ ਸੈਸ਼ਨ ਦੇ ਵਿੱਚ ਇੱਕ ਬਿੱਲ ਲੈ ਕੇ ਆਉਣਗੇ ਕਿ ਜਿਸ ਵਿੱਚ ਇਹ ਗੱਲ ਰੱਖੀ ਜਾਊਗੀ ਕਿ Punjab ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ। ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਮੈਂ ਪੁੱਛਣਾ ਚਾਹੁੰਦਾ ਕਾਂਗਰਸ ਪਾਰਟੀ ਦੇ ਸਾਰੇ ਜਿੰਨੇ ਐਮਪੀ ਸਹਿਬਾਨ ਨੇ, ਚਾਹੇ ਉਹ ਰਾਜ ਸਭਾ ਦੇ ਨੇ ਚਾਹੇ ਲੋਕ ਸਭਾ ਦੇ ਨੇ, ਕਿ ਤੁਹਾਡਾ ਇਹ ਵਿਅਕਤੀ, ਤੁਹਾਡਾ ਇਹ ਸਾਂਸਦ ਜੋ ਕਾਂਗਰਸ ਪਾਰਟੀ ਨਾਲ ਤਾਲੁਕਾਤ ਰੱਖਦਾ ਹੈ, ਇੰਡੀ ਅਲਾਇੰਸ ਨਾਲ ਤਾਲੁਕਾਤ ਰੱਖਦਾ ਹੈ, ਕੀ ਤੁਸੀਂ ਉਹਦੀ ਮੰਗ ਦਾ ਸਮਰਥਨ ਕਰੋਗੇ ਕਿ Punjab ਨਾਲ ਖੜੋਗੇ, Punjab ਯੂਨੀਵਰਸਿਟੀ ਨਾਲ ਖੜੋਗੇ? ਇਸ ਤੇ ਆਪ ਦਾ ਸਟੈਂਡ ਸਪਸ਼ਟ ਕਰੋ। ਹਜੇ ਤੱਕ ਤੁਹਾਡੇ ਚੋਂ ਕੋਈ ਵੀ ਨਹੀਂ ਬੋਲਿਆ ਜਿਹੜਾ ਇਹ ਗੱਲ ਕਹਿ ਸਕੇ ਕਿ Punjab ਯੂਨੀਵਰਸਿਟੀ ਦਾ ਨਾਮ ਨਹੀਂ ਬਦਲਣਾ ਚਾਹੀਦਾ। ਨਾ ਹੀ ਤੁਹਾਡੀ NSUI, ਨਾ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਟੂਡੈਂਟ ਵਿੰਗ ਆ, ਕੋਈ ਬੋਲ ਹੀ ਨਹੀਂ ਰਿਹਾ। ਐਡਾ ਇੰਪੋਰਟੈਂਟ ਇਸ਼ੂ ਹੈ ਸਾਡੇ Punjab ਯੂਨੀਵਰਸਿਟੀ ਦੇ ਨਾਮ ਬਦਲਣ ਨਾਲ ਗੱਲ ਸ਼ੁਰੂ ਹੋ ਗਈਆਂ ਨੇ, ਤਾਂ ਤੁਹਾਡਾ ਫਰਜ਼ ਨਹੀਂ ਬਣਦਾ Punjab ਦੇ ਨਾਲ ਖੜਨ ਦਾ? ਸੋ ਇਸ ਇਸ਼ੂ ਤੇ ਅਸੀਂ ਸਪਸ਼ਟ ਹੈ, ਅਸੀਂ Punjab ਯੂਨੀਵਰਸਿਟੀ ਦਾ ਨਾਮ ਨਹੀਂ ਬਦਲਣ ਦੇਵਾਂਗੇ। ਧੰਨਵਾਦ।
ਦੇ ਇੱਕ ਮੈਂਬਰ ਪਾਰਲੀਮੈਂਟ ਦੁਆਰਾ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਨਾਮ ਬਦਲਣ ਦੀ ਜਿਹੜੀ ਮੰਗ ਕੀਤੀ ਗਈ ਹੈ, ਇਹ ਬਿਲਕੁਲ ਹੀ ਜਾਇਜ਼ ਨਹੀਂ ਹੈਗੀ ਹੈ, ਕਿਉਂਕਿ ਜਿਹੜੀ ਚੰਡੀਗੜ੍ਹ ਦੀ ਯੂਨੀਵਰਸਿਟੀ ਹੈਗੀ ਹੈ ਉਹ ਸੱਭਿਆਚਾਰਕ ਤੌਰ ਤੇ, ਸੁਭਾਵਿਕ ਤੌਰ ਤੇ, ਇਮੋਸ਼ਨਲ ਤੌਰ ਤੇ Punjab ਦੀ ਵਿਰਾਸਤ ਹੈ। ਔਰ ਸਾਰੇ ਜਾਣਦੇ ਆ ਕਿ ਜਦੋਂ ਇਹ ਚੰਡੀਗੜ੍ਹ ਵਸਾਇਆ ਗਿਆ ਸੀ, Punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸੀ। ਇਹ ਗੱਲ ਵੱਖਰੀ ਹੈ ਕਿ ਸਮੇਂ ਦੀਆਂ ਹਕੂਮਤਾਂ ਨੇ ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ, Punjab ਅਤੇ ਹਰਿਆਣਾ ਵੱਖਰਾ ਹੋਇਆ, ਕੁਝ ਸਮੇਂ ਦੇ ਲਈ ਜਿਹੜਾ ਚੰਡੀਗੜ੍ਹ ਨੂੰ ਸਾਂਝੇ ਤੌਰ ਤੇ ਰਾਜਧਾਨੀ ਵਰਤਣ ਵਾਸਤੇ ਇਜਾਜ਼ਤ ਹਰਿਆਣਾ ਨੂੰ ਦਿੱਤੀ ਸੀ।
ਪਰ ਸਮੇਂ ਦੇ ਹੁਕਮਰਾਨਾਂ ਨੇ ਆਪਣੀ ਕੁਝ ਹੀ ਸਿਆਸਤ ਕਾਰਨ ਨਾ ਕਦੇ ਹਰਿਆਣਾ ਨੇ ਆਪਣੀ ਰਾਜਧਾਨੀ ਬਣਾਈ, ਬਲਕਿ ਇਹ ਪੇਚਾ ਜਿਹੜਾ ਉਹ ਹਮੇਸ਼ਾ ਹੀ ਫਸਿਆ ਰਿਹਾ। ਔਰ ਵੈਸੇ ਵੀ ਸਮਝ ਤੋਂ ਪਰੇ ਹੈਗੀ ਹੈ, ਪੂਰੀ ਦੁਨੀਆ ਦੇ ਵਿੱਚ ਇਹੋ ਜਿਹੀਆਂ ਐਗਜ਼ਾਮਪਲਾਂ ਨਹੀਂ ਮਿਲਦੀਆਂ ਕਿ ਜੇ ਕੋਈ ਵਿਰਾਸਤੀ ਚੀਜ਼ ਹੋਵੇ, ਕੋਈ ਹੈਰੀਟੇਜ ਜਾਣੀ ਕਿ ਮੋਨੂਮੈਂਟ ਹੋਵੇ, ਉਹਦਾ ਨਾਂ ਬਦਲਿਆ ਜਾਣਾ ਹੋਵੇ। ਇਹ ਕਿੱਧਰਲੀ ਜਾਇਜ਼ ਮੰਗ ਹੈਗੀ ਹੈ? ਔਰ ਮੈਂ ਸਮਝਦਾ ਕਿ ਜਿਹੜੇ ਹਰਿਆਣੇ ਦੇ ਲੀਡਰ ਨੇ, ਇਹ ਸ਼ਾਇਦ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਜਿਹੜਾ ਹੈਗਾ ਇਹੋ ਜਿਹੇ ਸ਼ੋਸ਼ੇ ਛੱਡਦੇ ਰਹਿੰਦੇ ਆ, ਜਿਸ ਦੇ ਨਾਲ ਜਿਹੜਾ ਇਦਾਂ ਦਾ ਬੇਲੋੜਾ ਜਿਹੜਾ ਵਿਵਾਦ ਹੈ ਉਹ ਪੈਦਾ ਹੁੰਦਾ। ਵੈਸੇ ਸ਼ਾਇਦ ਇਹ ਰਾਜਨੀਤੀ ਚੋਂ ਮਾਈਨਸ ਹੋ ਚੁੱਕਿਆ, ਕਿਉਂਕਿ ਲੋਕਾਂ ਦੀਆਂ ਜਿਹੜੇ ਅਸਲ ਮੁੱਦੇ ਨੇ ਉਹਨਾਂ ਨਾਲ ਇਹਨਾਂ ਦਾ ਕੋਈ ਸਰੋਕਾਰ ਨਹੀਂ ਹੈਗਾ, ਤੇ ਇਸ ਕਰਕੇ ਜਿਹੜੇ ਹਰਿਆਣੇ ਦੇ ਲੀਡਰ ਲਗਾਤਾਰ ਇਹੋ ਜਿਹਾ ਕੋਈ ਨਾ ਕੋਈ ਸ਼ੋਸ਼ਾ ਛੱਡ ਕੇ ਬੇਲੋੜਾ ਵਿਵਾਦ ਪੈਦਾ ਕਰਦੇ ਆ। ਔਰ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਹੈ, ਸਾਡੀ ਵਿਰਾਸਤ ਹੈ, ਚੰਡੀਗੜ੍ਹ ਸਾਡਾ ਹੈਗਾ। ਅਸੀਂ ਇਸ ਨੂੰ ਕਦੇ ਵੀ ਜਿਹੜਾ ਹੈਗਾ ਐਕਸੈਪਟ ਨਹੀਂ ਕਰ ਸਕਦੇ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ। ਇਹਦੇ ਲਈ ਸਾਨੂੰ ਜਿਹੜਾ ਵੀ ਸੰਘਰਸ਼ ਕਰਨਾ ਪਿਆ ਉਹ ਅਸੀਂ ਕਰਾਂਗੇ, ਚਾਹੇ ਸਾਨੂੰ ਸੜਕਾਂ ਤੇ ਉਤਰਨਾ ਪਵੇ, ਚਾਹੇ ਸਾਨੂੰ ਡਿਪਲੋਮੈਟਿਕ ਵਿਰੋਧ ਕਰਨਾ ਪਵੇ, ਸਾਨੂੰ ਕਾਨੂੰਨ ਦਾ ਸਹਾਰਾ ਲੈਣਾ ਪਵੇ, ਪਰ ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ Punjab ਯੂਨੀਵਰਸਿਟੀ ਚੰਡੀਗੜ੍ਹ ਹੀ ਰਹੇਗਾ।
ਇਸੇ ਅਸੀਂ ਗੱਲਬਾਤ ਕੀਤੀ ਸੱਥ ਦੇ ਮੈਂਬਰਾਂ ਦੇ ਨਾਲ। ਇਸੇ ਮਾਮਲੇ ਨੂੰ ਲੈ ਕੇ ਅਸੀਂ ਦੂਸਰੇ ਧਿਰ ਦੇ ਵੱਲ ਨਾਲ ਵੀ ਗੱਲਬਾਤ ਕਰਨੀ ਚਾਹੀ, ਯੂਨੀਵਰਸਿਟੀ ਦੇ ਪ੍ਰਧਾਨ ਅਨੁਰਾਗ ਦਲਾਲ ਦੇ ਨਾਲ ਗੱਲਬਾਤ ਕਰਨੀ ਚਾਹੀ, ਬਟ ਉਹਨਾਂ ਦੇ ਵੱਲੋਂ ਜੋ ਹੈ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਇਸ ਮਾਮਲੇ ਨੂੰ ਲੈ ਕੇ ਹੋਰ ਮਾਹੌਲ ਕਿੰਨਾ ਕੁ ਭਖਦਾ ਕਿ ਯੂਨੀਵਰਸਿਟੀ ਦਾ ਨਾਮ ਜੋ ਚੇਂਜ ਹੁੰਦਾ ਜਾਂ ਫਿਰ Punjab ਯੂਨੀਵਰਸਿਟੀ ਰਹਿੰਦਾ ਜਾਂ ਫਿਰ ਜੇ ਨਾਮ ਬਦਲ ਕੇ Punjab ਹਰਿਆਣਾ ਯੂਨੀਵਰਸਿਟੀ ਰੱਖ ਦਿੱਤਾ ਜਾਂਦਾ ਹੈ। ਇਸ ਮਾਮਲੇ ਨੂੰ ਹੋਰ ਜਾਣਨ ਦੇ ਲਈ ਤੁਸੀਂ ਜੁੜੇ ਰਹੋ On Air ਦੇ ਨਾਲ। ਮੈਂ ਵਰਸ਼ਾ, ਕੈਮਰਾਮੈਨ ਗੁਰਪ੍ਰੀਤ ਦੇ ਨਾਲ।